ਚਾਹੀਦੀ ਸੀ। ਜਿਹਦੀ ਨੀਅਤ ਲੜਕੀਆਂ ਦੇ ਲਈ ਮਾੜੀ ਆ, ਜਿਹੜੀ ਨੀਅਤ ਸਮਾਜ ਦੇ ਲਈ ਮਾੜੀ ਆ, ਤੇ ਉਹਨਾਂ ਨੂੰ ਭਾਈ ਫਿਰ ਇਹਨਾਂ ਨੂੰ ਸਜ਼ਾ ਬਣਦੀ ਸਜ਼ਾ ਹੋਣੀ ਚਾਹੀਦੀ ਸੀ। ਇਹਦੀ ਸਜ਼ਾ ਅਸਲ ਜਿਹੜੀ ਜੇਲ੍ਹ ਹੋਣੀ ਚਾਹੀਦੀ, ਜਿਹੜੀ ਸਖਤ ਸਜ਼ਾ ਹੋਣੀ ਚਾਹੀਦੀ ਸੀ। ਦੱਸਿਆ ਜਾ ਰਿਹਾ ਕਿ ਲੜਕੀਆਂ ਦੇ ਨਾਲ ਜਿਹੜਾ ਕਿ ਛੇੜਛਾੜ ਕਰਦਾ ਸੀ, ਜਿਹੜਾ ਲੜਕੀਆਂ ਦੇ ਨਾਲ ਮਿਸਬਿਹੇਵ ਵੀ ਕੀਤਾ, ਜਿਹੜੀ ਬਣਦੀ ਸੀ ਉਹ ਸਜ਼ਾ ਨਹੀਂ ਦਿੱਤੀ ਗਈ। ਇਹਦੇ ਉੱਤੇ ਪਰਚਾ ਬਣਦਾ ਸੀ, ਪਰਚਾ ਨਹੀਂ ਦਰਜ ਹੋਇਆ, ਇਹਨੂੰ ਸਸਪੈਂਡ ਕਰਕੇ ਸਾਰ ਦਿੱਤਾ। ਸਾਲ ਨੂੰ ਫੇਰ ਇਹ ਬਹਾਲ ਹੋ ਜਾਊਗਾ ਇਹਦਾ। ਅੱਜ ਆਪਾਂ ਦੋ ਖਬਰਾਂ ਦਾ ਰੁਖ ਕਰਦੇ ਹਾਂ। ਖਬਰਾਂ ਜੁੜੀ ਆ ਜਿਹੜੀ ਖਬਰਾਂ ਜੁੜੀਆਂ ਨੇ ਪੁਲਿਸ ਦੇ ਨਾਲ, ਖਾਕੀ ਵਰਦੀ ਦੇ ਨਾਲ। ਖਾਕੀ ਵਰਦੀ ਦੇ ਉੱਤੇ ਬੇਸ਼ੱਕ ਤਾਂ ਨਿੱਤ ਹੀ ਦਾਗ ਲੱਗਦਾਗਾ, ਅੱਜ ਫੇਰ ਇੱਕ ਵੱਡਾ ਧੱਬਾ ਲੱਗਿਆਗਾ। ਆਪਾਂ ਦਾਗ ਨਹੀਂ ਕਹਿੰਦੇ ਕਿ ਹੁਣ ਵੱਡਾ ਧੱਬਾ ਲੱਗਿਆਗਾ, ਪਰ ਕਦੋਂ ਤੱਕ ਖਾਕੀ ਦੇ ਉੱਪਰ ਇਹ ਧੱਬੇ ਲੱਗਦੇ ਰਹਿਣਗੇ? ਕਦੋਂ ਤੱਕ ਪੁਲਿਸ ਇਹਨਾਂ ਨੂੰ ਮਿਟਾਉਂਦੀ ਰਹੂਗੀ? ਕਦੋਂ ਤੱਕ ਆਹ ਸਾਰਾ ਕੁਝ ਹੁੰਦਾ ਰਹੂਗਾ? ਇਹਦੇ ਬਾਬਤ ਆਪਾਂ ਗੱਲਬਾਤ ਕਰਦੇ ਹਾਂ ਕਿ ਧੱਬਾ ਕਿਹੜਾ ਲੱਗਿਆਗਾ। ਉਹ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਕਿ ਤਰਨ ਤਾਰਨ ਦੇ ਵਿੱਚ ਇੱਕ ਪੁਲਿਸ ਐਨਕਾਊਂਟਰ ਹੋਇਆਗਾ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਪੁਲਿਸ ਦਾ ਦਾਅਵਾ ਕਿ ਤਰਨ ਤਾਰਨ ਦੇ ਏਰੀਏ ਦੇ ਵਿੱਚ ਇਸ ਤੋਂ ਪਹਿਲਾਂ ਜਿਹੜਾ ਕਿ ਨੌਜਵਾਨ ਨੇ ਜਿਹੜਾ ਕਿ ਕਿਸੇ ਦੁਕਾਨਦਾਰ ਤੇ ਗੋਲੀਆਂ ਚਲਾਈਆਂ ਸੀ, ਜਿਹੜਾ ਕਿ ਇਹਦਾ ਪਿੱਛਾ ਕੀਤਾ ਗਿਆ, ਉਸ ਤੋਂ ਬਾਅਦ ਜਿਹੜਾ ਇਹਦਾ ਐਨਕਾਊਂਟਰ ਹੋਇਆਗਾ। ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਨੌਜਵਾਨ ਨੂੰ ਲਿਆਂਦਾ ਗਿਆ, ਜਿਸ ਦੇ ਵਿੱਚ ਉੱਥੇ ਡਾਕਟਰਾਂ ਨੇ ਜਿਹੜਾ ਮ੍ਰਿਤਕ ਘੋਸ਼ਿਤ ਜਿਹੜਾ ਐਲਾਨ ਦਿੱਤਾ। ਇਹਦੇ ਵਿੱਚ ਪੁਲਿਸ ਵੱਲੋਂ ਇਹ ਦੱਸਿਆ ਜਾ ਰਿਹਾ, ਦਾਅਵਾ ਕੀਤਾ ਪੁਲਿਸ ਵੱਲੋਂ ਕਿ ਸਾਡੇ ਦੋ ਮੁਲਾਜ਼ਮ ਜਿਹੜੇ ਜ਼ਖਮੀ ਹੋ ਗਏ ਨੇ। ਹੁਣ ਕਿਹੜੇ ਉਹ ਜ਼ਖਮੀ ਨੇ, ਕਿਹੜੇ ਹਸਪਤਾਲ ਦੇ ਵਿੱਚ, ਇਹ ਨਹੀਂ ਦੱਸਿਆ ਗਿਆ ਪੁਲਿਸ ਵੱਲੋਂ। ਸਿਰਫ ਇਹ ਦੱਸਿਆ ਗਿਆ ਕਿ ਜਿਹੜੇ ਨੌਜਵਾਨ ਦੇ ਗੋਲੀਆਂ ਵੱਜੀਆਂ ਸੀ, ਜਿਹੜਾ ਉਹਨੂੰ ਭਰਤੀ ਕਰਾਇਆ ਗਿਆ ਤੇ ਉਹ ਜਿਹੜਾ ਡਾਕਟਰਾਂ ਵੱਲੋਂ ਜਿਹੜਾ ਮ੍ਰਿਤਕ ਐਲਾਨ ਦਿੱਤਾ ਗਿਆ। ਹੁਣ ਇੱਥੇ ਇੱਕ ਬੜੀ ਸੋਚਣ ਤੇ ਸਮਝਣ ਵਾਲੀ ਗੱਲ ਆ, ਜੇਕਰ ਆਪਾਂ ਬਾਹਲਾ ਦੂਰ ਨਾ ਜਾਈਏ, ਨੱਬੇ ਤੋਂ ਪਚਾਨਵੇਂ ਦਹਾਕੇ ਤੱਕ ਦੇਖ ਲਈਏ ਤੇ ਕਿਵੇਂ ਪੁਲਿਸ ਨੇ ਜਿਹੜਾ ਧੜਾ ਧੜ ਜਿਹੜੇ ਫੇਕ ਐਨਕਾਊਂਟਰ ਕੀਤੇ ਸੀ, ਝੂਠੇ ਪੁਲਿਸ ਮੁਕਾਬਲੇ ਬਣਾਏ ਸੀ। ਇੱਥੋਂ ਤੱਕ ਕਿ ਪੁਲਿਸ ਦਾ ਆਪਣੇ ਹੀ ਬੰਦਿਆਂ ਨੂੰ ਚੁੱਕ ਕੇ ਜਿਹੜਾ ਮੁਕਾਬਲਾ ਬਣਾ ਦਿੰਦੇ ਸੀ, ਕਹਿ ਦਿੰਦੇ ਸੀ ਅਸੀਂ ਫਲਾਨੇ ਖਾੜਕੂ ਮਾਰ ਦਿੱਤੇ, ਫਲਾਨੇ ਅੱਤਵਾਦੀ ਮਾਰ ਦਿੱਤੇ, ਜਦੋਂ ਕਿ ਅਸਲ ਸੱਚਾਈ ਕੋਹਾਂ ਦੂਰ ਸੀ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਦਾਲਤ ਵੱਲੋਂ ਜਿਹੜਾ ਲਗਾਤਾਰ ਇਹਨਾਂ ਦੇ ਉੱਪਰ ਜਿਹੜੀਆਂ ਸਜ਼ਾਵਾਂ ਵੀ ਹੋ ਰਹੀਆਂ ਨੇ, ਲਗਾਤਾਰ ਇਹਨਾਂ ਨੂੰ ਜਿਹੜਾ ਸੀਬੀਆਈ ਕੋਰਟ ਮੋਹਾਲੀ ਵੱਲੋਂ ਜਿਹੜੀਆਂ ਸਜ਼ਾਵਾਂ ਹੋ ਹੋ ਰਹੀਆਂ ਨੇ। ਜਿਸ ਤਰ੍ਹਾਂ ਆਪਾਂ ਦੇਖਿਆਗਾ ਕਿ ਸਣੀ ਦੇ ਕੇਸ ਦੇ ਵਿੱਚ ਸੰਦੀਪ ਸਿੰਘ ਸਣੀ ਪਟਿਆਲਾ ਦੇ ਵਿੱਚ ਨਾਭਾ ਜੇਲ੍ਹ ਪਟਿਆਲਾ ਦੇ ਵਿੱਚ ਬੰਦ ਸੀ। ਉਦੋਂ ਆਪਾਂ ਦੇਖਿਆ ਕਿ ਉੱਥੇ ਇੱਕ ਜਿਹੜਾ ਕਿ ਐਸਐਸਪੀ, ਇੱਕ ਇੰਸਪੈਕਟਰ, ਇੱਕ ਡੀਐਸਪੀ ਜਿਹੜਾ ਉੱਥੇ ਬੰਦ ਸੀ ਤੇ ਇੰਸਪੈਕਟਰ ਉੱਥੇ ਸੂਬਾ ਸਿੰਘ ਤੇ ਜਿਹੜਾ ਕਿ ਬੜਾ ਵਾਰ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਅਖਵਾਉਂਦਾ ਸੀ, ਤਾਂ ਜਿਹੜਾ ਕਿ ਉਹਦੇ ਨਾਲ ਝੜਪ ਹੁੰਦੀ ਆ, ਦੱਸਿਆ ਜਾ ਰਿਹਾ ਸੰਦੀਪ ਸੰਨੀ ਦੇ ਨਾਲ, ਉਹਦੇ ਸਿਰ ਦੇ ਵਿੱਚ ਕੁਝ ਵੱਜਦਾ ਗਾ, ਜਿਹੜੀ ਉਹਦੀ ਉੱਥੇ ਮੌਤ ਹੋ ਜਾਂਦੀ ਆ। ਉਹ ਤੋਂ ਪਹਿਲਾਂ ਵੀ ਇੱਕ ਸੀਤਾ ਰਾਮ ਜਿਹੜਾ ਬੁੱਚੜਾ ਅਫਸਰ ਦੀ ਮੌਤ ਹੋਈ ਆ, ਉਹਨੇ ਵੀ ਬੜੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ। ਜਿਹੜਾ ਇਹ ਪੁਲਿਸ ਦੇ ਜਿਹੜਾ ਦਾਗ ਆ ਜਿਹੜੇ ਇਹ ਤਾਂ ਧੁਰ ਤੋਂ ਹੀ ਲੱਗਦੇ ਆ ਰਹੇ। ਇੱਕ ਧੱਬਾ ਹੋਰ ਲੱਗਿਆ ਗਾ, ਉਹ ਵੀ ਧੱਬੇ ਬੜੇ ਲੱਗੇ ਨੇ। ਜੇਕਰ ਆਪਾਂ ਦੇਖੀਏ ਕਿ ਇਹਨਾਂ ਨੂੰ ਜਿਹੜਾ ਲਗਾਤਾਰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਸਜ਼ਾਵਾਂ ਹੋ ਰਹੀਆਂ ਨੇ। ਪਰ ਹੁਣ ਲਗਾਤਾਰ ਇੱਕ ਸਾਲ ਦੇ ਵਿੱਚ ਦੇਖ ਲਓ ਤੁਸੀਂ, ਘੱਟੋ ਘੱਟ ਕਿੰਨੇ ਐਨਕਾਊਂਟਰ ਹੋ ਗਏ ਹੋਣੇ ਆ। ਪੀਲੀਭੀਤ ਤੋਂ ਲੈ ਕੇ ਜਸਪ੍ਰੀਤ ਸਿੰਘ ਜਿਹੜਾ ਸੀਹਾਂ ਦੌਦ ਵਾਲਾ ਨੌਜਵਾਨ ਆ, ਉਹ ਤੋਂ ਲੈ ਕੇ ਜਿਹੜਾ ਹੁਣ ਤੱਕ ਕਿੰਨੇ ਨੌਜਵਾਨਾਂ ਜਿਹੜੇ ਮੌਤ ਦੇ ਘਾਟ ਉਤਾਰੇ ਗਏ ਆ। ਮੈਂ ਇਹ ਨਹੀਂ ਕਹਿੰਦਾ ਕਿ ਗੈਂਗਸਟਰ ਕੋਈ ਚੰਗੇ ਆ ਕਿ ਉਹਨਾਂ ਨੂੰ ਭਾਈ ਫੜੋ, ਫੜ ਕੇ ਉਹਨਾਂ ਨੂੰ ਕੋਰਟ ਦੇ ਹਵਾਲੇ ਕਰੋ, ਕਾਨੂੰਨ ਮੁਤਾਬਕ ਸਜ਼ਾ ਜੋ ਦਿੱਤੀ ਜਾਂਦੀ ਆ ਉਹਦੇ ਤਹਿਤ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਹੁਣ ਅਗਲੀ ਖਬਰ ਦੱਸਦੇ ਆ ਤੁਹਾਨੂੰ, ਤੇ ਜਿਹੜੀ ਮੈਂ ਤੁਹਾਨੂੰ ਕਹਿ ਕੇ ਹਟਿਆ ਸੀ ਧੱਬਾ ਲੱਗਿਆ, ਬੇਸ਼ੱਕ ਇਹ ਪਹਿਲਾ ਧੱਬਾ ਨਹੀਂ, ਨੱਬੇ ਬਾਨਵੇਂ ਦਹਾਕੇ ਦੇ ਵਿੱਚ ਇਹ ਬੜੇ ਧੱਬੇ ਲੱਗੇ ਆ, ਬੜਾ ਇਹਨਾਂ ਨੇ ਦਾਗ ਧੋਣ ਦੀ ਕੋਸ਼ਿਸ਼ ਕੀਤੀ ਆ। ਜਿਹੜਾ ਕਿ ਇਸ ਤੋਂ ਪਹਿਲਾਂ ਵੀ ਤੁਹਾਨੂੰ ਲੁਧਿਆਣੇ ਦੇ ਵਿੱਚ ਇੱਕ ਇੰਸਪੈਕਟਰ ਵੱਲੋਂ ਥਾਣਾ ਦੀ ਮਹਿਲਾ ਦੀ ਜਿਹੜੀ ਇੱਕ ਮਹਿਲਾ ਜਿਹੜੀ ਮੁਲਾਜ਼ਮ ਸੀ ਉਹਦੇ ਨਾਲ ਇੱਕ ਰੇਪ ਕੀਤਾ, ਜਿਹੜਾ ਇੱਕ ਉਹਨੂੰ ਸੁਨਸਾਨ ਜਗ੍ਹਾ ਦੇ ਵਿੱਚ ਲਿਜਾ ਕੇ, ਅੰਮ੍ਰਿਤਸਰ ਦੇ ਵਿੱਚ ਵੀ ਹੋਇਆ। ਤੇ ਹੁਣ ਇੱਕ D S P Patiala Patiala Rajiv Gandhi ਜਿਹੜੀ ਜਿਹੜੀ ਬਾਈ ਦੇ ਯੂਨੀਵਰਸਿਟੀ ਉਹਦੇ ਵਿੱਚ ਇਹਨਾਂ ਦੀ ਜਿਹੜੀ ਤੁਹਾਨੂੰ ਹੁਣ ਡੀਐਸਪੀ ਜਿਹੜਾ ਬਬਨਦੀਪ ਦੀ ਜਿਹੜੀ ਮੈਂ ਕਰਤੂਤ ਦੱਸ ਦਾਂਗਾ। ਇਹ ਡੀਐਸਪੀ ਬਬਨਦੀਪ ਕੌਰ ਜਿਹੜਾ ਦੀਪ ਆ, ਹੁਣ ਬੇਸ਼ੱਕ ਪੰਜਾਬ ਦੇ ਡੀਜੀਪੀ ਵੱਲੋਂ ਸਸਪੈਂਡ ਕਰ ਦਿੱਤਾ ਗਿਆ, ਪਰ ਤੁਹਾਨੂੰ ਦੱਸ ਦਈਏ ਕਿ ਇਹਦੇ ਉੱਤੇ ਦੋਸ਼ ਲੱਗਿਆ ਕਿ ਲੜਕੀ ਨੂੰ ਛੇੜਛਾੜ ਕਰਨ ਦੇ ਤਹਿਤ ਜਿਹੜਾ ਇਹਨੂੰ ਡਿਸਮਿਸ ਕੀਤਾ ਗਿਆ। ਪਰ ਇਹਦੇ ਉੱਤੇ ਜੇ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਦਾ, ਸਜ਼ਾਵਾਂ ਜਿਹੜੀ ਬਣਦੀ ਸੀ ਉਹ ਸਜ਼ਾ ਨਹੀਂ ਦਿੱਤੀ ਗਈ। ਇਹਦੇ ਉੱਤੇ ਪਰਚਾ ਬਣਦਾ ਸੀ, ਪਰਚਾ ਨਹੀਂ ਦਰਜ ਹੋਇਆ, ਇਹਨੂੰ ਸਸਪੈਂਡ ਕਰਕੇ ਸਾਰ ਦਿੱਤਾ। ਸਾਲ ਨੂੰ ਫੇਰ ਇਹ ਬਹਾਲ ਹੋ ਜਾਊਗਾ, ਇਹਦਾ ਕੀ ਚੱਲਿਆ ਜਾਊਗਾ। ਇਹ ਦੱਸਿਆ ਜਾ ਰਿਹਾ ਕਿ ਸਤਾਰਾਂ ਤੋਂ ਲੈ ਕੇ ਬਾਈ ਜਿਹੜਾ ਨਵੰਬਰ ਦੇ ਤੱਕ ਜਿਹੜਾ ਇੱਕ ਡੀਐਸਪੀ ਨੂੰ ਜਿਹੜਾ ਇਹ ਕੋਰਸ ਵਾਸਤੇ ਜਿਹੜਾ ਛੇ ਦਿਨਾਂ ਦੇ ਲਈ ਜਿਹੜਾ ਇੱਕ ਟ੍ਰੇਨਿੰਗ ਕੈਂਪ ਲੱਗਿਆ ਸੀ ਜਿਹੜਾ ਪਟਿਆਲਾ ਦੇ ਵਿੱਚ, ਉੱਥੋਂ ਦੱਸਿਆ ਜਾ ਰਿਹਾ ਕਿ ਲੜਕੀਆਂ ਦੇ ਨਾਲ ਜਿਹੜਾ ਕਿ ਛੇੜਛਾੜ ਕਰਦਾ ਸੀ, ਜਿਹੜਾ ਲੜਕੀਆਂ ਦੇ ਨਾਲ ਮਿਸਬਿਹੇਵ ਵੀ ਕੀਤਾ। ਇੱਥੋਂ ਤੱਕ ਦੱਸਿਆ ਜਾ ਰਿਹਾ ਕਿ ਲੜਕੀਆਂ ਨੂੰ ਜਿਹੜਾ ਗਿਫਟ ਦੇਣ ਦੀ ਜਿਹੜੀ ਉਹ ਵੀ ਜਿਹੜਾ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਤੇ ਲੜਕੀਆਂ ਨੂੰ ਕਿਵੇਂ ਇਹ ਆਪਣੇ ਝਾਂਸੇ 'ਚ ਲੈਣ ਨੂੰ ਫਿਰਦਾ ਸੀ। ਇਹਦੀ ਜਿਹੜੀ ਕਰਤੂਤ ਆ ਉਹ ਜਦੋਂ ਇੱਕ ਲੜਕੀ ਨੂੰ ਪਤਾ ਲੱਗਿਆ, ਉਹਨੇ ਸਟਾਫ ਨੂੰ ਦੱਸਿਆ, ਤਾਂ ਲੜਕੀਆਂ ਤੇ ਸਾਰੇ ਸਟਾਫ ਨੇ ਲਿਖ ਕੇ ਦਿੱਤਾ, ਤਾਂ ਫਿਰ ਇਨਕੁਆਰੀ ਹੋਈ। ਇਨਕੁਆਰੀ ਤੋਂ ਬਾਅਦ ਜਿਹੜਾ ਇਹ ਬਬਨਦੀਪ ਡੀਐਸਪੀ ਆ ਜਿਹੜਾ ਸਸਪੈਂਡ ਕਰ ਦਿੱਤਾਗਾ। ਹੁਣ ਤੁਸੀਂ ਇਹ ਦੱਸੋ ਕਿ ਜਿਹੜਾ ਲੜਕੀਆਂ ਦੇ ਨਾਲ ਜਿਹੜੀਆਂ ਲੜਕੀਆਂ ਐਲਐਲਬੀ ਬੀਬੀ ਕਰ ਰਹੀਆਂ ਨੇ, ਜਿਹੜੀ ਕਿ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਆ, ਜਿਹੜੀਆਂ ਕਿ ਮਾਪੇ ਸੁਰੱਖਿਅਤ ਥਾਵਾਂ ਤੇ ਭੇਜ ਰਹੇ ਆ, ਜਦੋਂ ਇਹੋ ਜਿਹੇ ਪੁਲਿਸ ਅਫਸਰਾਂ ਦੀ ਉੱਥੇ ਡਿਊਟੀਆਂ ਲੱਗਣਗੀਆਂ। ਇਹ ਜਲੰਧਰ ਡਿਊਟੀ ਸੀ, ਉੱਥੇ ਕਹਿੰਦੇ ਤਰਨ ਉੱਥੇ ਜਲੰਧਰ ਡਿਊਟੀ ਸੀ, ਪਟਿਆਲੇ ਗਿਆ ਟ੍ਰੇਨਿੰਗ ਕਰਨ। ਦੇਖ ਲਓ ਆਹ ਅਫਸਰ ਆ, ਇਹਨਾਂ ਦਾ ਹਾਲ ਆ, ਇਹਨਾਂ ਦੀ ਕਰਤੂਤਾਂ ਨੇ ਇਹਨਾਂ ਦੀਆਂ। ਜੇਕਰ ਇਹਨਾਂ ਦੀਆਂ ਕਰਤੂਤਾਂ ਨੰਗੀਆਂ ਨਾ ਕਰੀਏ ਫਿਰ ਤੁਸੀਂ ਕਹਿੰਦੇ ਹੋ ਕਿ ਭਾਈ ਤੁਸੀਂ ਸੱਚ ਨਹੀਂ ਬੋਲਦੇ। ਹੁਣ ਇੱਕ ਡੀਐਸਪੀ ਜਿਹਦੀ ਤੁਸੀਂ ਕਰਤੂਤ ਸੁਣ ਲਈ ਕਿ ਮਿਸਬਿਹੇਵ ਕੀਤਾ ਲੜਕੀਆਂ ਦੇ ਨਾਲ, ਛੇੜਛਾੜ ਕੀਤੀ, ਹੋ ਸਕਦਾ ਕਿ ਕੀ ਇਹਨੇ ਅਪਰਾਧ ਕੀਤਾ, ਉਹ ਪਾਪ ਕੀਤਾ ਹੋਊਗਾ, ਹੋ ਸਕਦਾ ਕਿਉਂਕਿ ਲੜਕੀਆਂ ਨੇ ਉਹ ਪੂਰਾ ਮੰਜ਼ਰ ਨਹੀਂ ਦੱਸਿਆ ਹੋਣਾ, ਕਿਉਂਕਿ ਉੱਥੇ ਲੜਕੀਆਂ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਵੱਡੇ ਵੱਡੇ ਲਾਅ ਕਰ ਰਹੀਆਂ ਨੇ, ਕੋਰਸ ਕਰ ਰਹੀਆਂ ਨੇ। ਜੇਕਰ ਇਹੋ ਜਿਹੇ ਅਹ, ਜਿਹੜਾ ਕਿ ਬਵਨਦੀਪ ਸਿੰਘ ਨਾਮ ਆ ਇਹਦਾ, DSP ਆ, ਇਹੋ ਜਿਹੀਆਂ ਗੰਦੀਆਂ ਕਰਤੂਤਾਂ ਕਰਕੇ ਜੇਕਰ ਉਹਨਾਂ ਦਾ ਭਵਿੱਖ ਵੀ ਜਿਹੜਾ ਖਾਤਰੇ ਦੇ ਵਿੱਚ ਪੈਂਦਾਗਾ, ਮਾਪੇ ਉਹਨਾਂ ਨੂੰ ਹਟਾ ਲੈਂਦੇ ਆ। ਇੱਕ ਇਹੋ ਜਿਹੇ ਨਲਾਇਕ ਤੇ ਘਟੀਆ DSP ਨੇ ਜਿਹੜਾ ਕਿ ਲੜਕੀਆਂ ਦੇ ਨਾਲ ਹੀ ਜਿਹੜਾ ਮਿਸਬਿਹੇਵ ਕੀਤਾ, ਪਤਾ ਨਹੀਂ ਕੀ ਕੀ ਕੁਛ ਕੀਤਾ ਹੋਣਾਗਾ, ਤੇ ਇਹੋ ਜਿਹਿਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਜਿਹੜੀ ਹੋਣੀ ਚਾਹੀਦੀ ਸੀ। ਜਿਹਦੀ ਨੀਅਤ ਲੜਕੀਆਂ ਦੇ ਲਈ ਮਾੜੀ ਆ, ਜਿਹੜੀ ਨੀਅਤ ਸਮਾਜ ਦੇ ਲਈ ਮਾੜੀ ਆ, ਤੇ ਉਹਨਾਂ ਨੂੰ ਭਾਈ ਫਿਰ ਇਹਨਾਂ ਨੂੰ ਸਜ਼ਾ ਬਣਦੀ ਸਜ਼ਾ ਹੋਣੀ ਚਾਹੀਦੀ ਸੀ। ਇਹਦੀ ਸਜ਼ਾ ਅਸਲ ਜਿਹੜੀ ਜੇਲ੍ਹ ਹੋਣੀ ਚਾਹੀਦੀ, ਜਿਹੜੀ ਸਖਤ ਸਜ਼ਾ ਹੋਣੀ ਚਾਹੀਦੀ ਸੀ। ਜਿਹੜਾ ਇਹਦਾ ਜੁਰਮ ਸੀ ਉਹ ਵੱਡਾ ਸੀ, ਪਰ ਜਿਹੜੀ ਨੂੰ ਸਜ਼ਾ ਦਿੱਤੀ ਗਈ ਆ ਉਹ ਬਹੁਤ ਛੋਟੀ ਦਿੱਤੀ ਗਈ ਆ। ਤੇ ਹੁਣ ਇਹ ਬਵਨਦੀਪ ਵਰਗੇ DSP ਪਤਾ ਨਹੀਂ ਕਿੰਨੇ ਕੁ ਫਿਰਦੇ ਘੁੰਮਦੇ ਫਿਰਦੇ ਆ ਤੇ ਪਤਾ ਨਹੀਂ ਕਿੰਨੇ ਕੁ ਇੰਸਪੈਕਟਰ ਆ।